ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਉਹ ਚਾਰੇ ਪਾਸੇ ਸੁੱਖ ਹੋਵੇ, ਕਿਸੇ ਨੂੰ ਨਾ ਦੁੱਖ ਹੋਵੇ, ਚਾਰੇ ਪਾਸੇ ਸੁੱਖ ਹੋਵੇ, ਕਿਸੇ ਨੂੰ ਨਾ ਦੁੱਖ ਹੋਵੇ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਉੱਘੇ ਸਮਾਜ ਸੇਵਕ ਤੇ ਗਰੀਬਾਂ ਦੇ ਮਸੀਹਾ ਜਾਣੇ ਜਾਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਨਰਲ ਸਕੱਤਰ ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ ਤੇ ਇੰਜੀਨੀਅਰ ਹਰਦੀਪ ਸਿੰਘ ਬੋਪਾਰਾਏ ਨੇ ਅੱਜ ਪਿੰਡ ਘੁਡਾਣੀ ਖ਼ੁਰਦ 'ਚ ਬੋਪਾਰਾਏ ਕੋਲਡ ਸਟੋਰ ਦਾ ਉਦਘਾਟਨ ਕੀਤਾ। ਉਦਘਾਟਨ ਸਮਾਗਮ ਦੌਰਾਨ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਭਾਈ ਰਜਿੰਦਰ ਸਿੰਘ ਕਰਤਾਰਪੁਰ ਵਾਲਿਆਂ ਦੇ ਕੀਰਤਨੀ ਜਥੇ ਨੇ ਕੀਰਤਨ ਕੀਤਾ। ਇਸ ਮੌਕੇ ਤੇ ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ ਦੇ ਸਮੂਹ ਪਰਿਵਾਰ ਨੂੰ ਵਧਾਈਆਂ ਦਿੰਦਿਆਂ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਰਘਵੀਰ ਸਿੰਘ ਸਹਾਰਨ ਮਾਜਰਾ, ਹਲਕਾ ਇੰਚਾਰਜ ਜਥੇਦਾਰ ਮਨਜੀਤ ਸਿੰਘ ਮਦਨੀਪੁਰ ਤੇ ਯੂਥ ਪ੍ਰਧਾਨ ਕੰਵਰਦੀਪ ਸਿੰਘ ਜੱਗੀ ਨੇ ਕਿਹਾ ਕਿ ਇਹ ਕੋਲਡ ਸਟੋਰ ਸਮੁੱਚੇ ਇਲਾਕੇ ਦੇ ਕਿਸਾਨਾਂ ਲਈ ਲਾਹੇਵੰਦ ਹੋਵੇਗਾ। ਕਿਸਾਨ ਭਰਾਵਾਂ ਨੂੰ ਦਰਪੇਸ਼ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਹੋਵੇਗਾ। ਉਹਨਾਂ ਕਿਹਾ ਕਿ ਜਗਦੇਵ ਸਿੰਘ ਬੋਪਾਰਾਏ ਨੇ ਆਪਣੇ ਪਿੰਡ ਘੁਡਾਣੀ ਖ਼ੁਰਦ ਤੇ ਪਾਇਲ ਦਾ ਨਾਮ ਦੁਨੀਆ ਭਰ 'ਚ ਰੌਸ਼ਨ ਕੀਤਾ ਹੈ। ਬੋਪਾਰਾਏ ਨੇ ਗ੍ਰੰਥੀ ਸਿੰਘਾਂ ਤੇ ਕੀਰਤਨੀ ਜਥੇ ਦਾ ਸਿਰੋਪਾਉ ਭੇਟ ਕਰਕੇ ਸਨਮਾਨਿਤ ਕੀਤਾ। ਪਾਇਲ ਤੋਂ Amar News ਦੇ ਨਾਲ ਤਰਸੇਮ ਸਿੰਘ ਗਿੱਲ ਤੇ ਲਵਪ੍ਰੀਤ ਸਿੰਘ ਲੱਭੀ ਲੌਟ ਦੀ ਖਾਸ ਰਿਪੋਰਟ।
ਟੋਟਲ ਚਿੰਨ੍ਹ। ਜਿਸ ਹਿਸਾਬ ਨਾਲ ਆਪਣੀ ਫਸਲ ਨੂੰ ਕੋਈ ਆੜ੍ਹਤੀਆ, ਕੋਈ ਸਰਕਾਰ ਪਿਆਰ ਨਾਲ ਸਾਂਭਦੀ ਹੈ, ਮੈਨੂੰ ਪੂਰੀ ਉਮੀਦ ਹੈ ਔਰ ਮਾਣ ਹੈ ਇਸ ਗੱਲ ਦਾ, ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ ਤੇ ਉਹਨਾਂ ਦਾ ਸੁਪੁੱਤਰ ਬਾਈ ਹਰਦੀਪ ਤੁਹਾਡੇ ਫਸਲ ਨੂੰ, ਤੁਹਾਡੇ ਸੀਡ ਨੂੰ, ਤੁਹਾਡੀ ਹਰ ਚੀਜ਼ ਨੂੰ ਪਿਆਰ ਨਾਲ, ਮੁਹੱਬਤ ਨਾਲ ਵਧਾ ਕੇ ਦੇਣਗੇ ਔਰ ਤੁਹਾਨੂੰ ਸਰਵਿਸਿਜ਼ 'ਚ ਕੋਈ ਕਮੀ ਨਹੀਂ ਆਉਣ ਦੇਣੀ, ਕਿਉਂਕਿ ਜਿਹੜੀ ਇੰਡਸਟਰੀ 'ਚ ਪਹਿਲਾਂ ਨਹੀਂ, ਉੱਥੇ ਸਿਰਫ ਇੱਕ ਚੀਜ਼ ਨਾਲ ਨਹੀਂ ਗੱਲ ਬਣਦੀ ਵੀ ਇੱਕ ਚੀਜ਼ ਬਣਾਤੀ, ਉਹਦੀ ਇੰਡਸਟਰੀ ਨੂੰ ਸਰਵਿਸ ਦੇਣੀ ਪੈਂਦੀ ਹੈ, ਉਹਦੀਆਂ ਕੰਪਲੇਂਟਾਂ ਸੁਣਨੀਆਂ। ਬਹੁਤ ਬਹੁਤ ਮੁਬਾਰਕਾਂ, ਆਪਣੇ ਹਲਕੇ ਦੀ ਤਰੱਕੀ ਲਈ ਇੱਕ ਬਹੁਤ ਵੱਡਾ ਇੱਕ ਕਦਮ ਬੋਪਾਰਾਏ ਸਾਹਿਬ ਨੇ ਚੱਕਿਆ। ਤੋ ਜਿੱਥੇ ਮੇਰੇ ਵੱਲੋਂ, ਅਸੀਂ ਆਪਣੀ ਪਾਰਟੀ ਵੱਲੋਂ, ਕਿਸਾਨ ਭਰਾਵਾਂ ਵੱਲੋਂ ਬੋਪਾਰਾਏ ਪਰਿਵਾਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹੋਏ, ਜਿੱਥੇ ਕਿਤੇ ਸਾਡੀ ਕਿਤੇ ਬੋਪਾਰਾਏ ਸਾਹਿਬ ਨੂੰ ਲੋੜ ਹੈ, ਉੱਥੇ ਅਸੀਂ ਅੱਧੀ ਰਾਤ ਨੂੰ ਹਾਜ਼ਰ ਹਾਂ। ਇੰਨੇ ਹੀ ਮੇਰੇ ਸ਼ਬਦਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਮੈਂ ਇਸ ਕੋਲਡ ਸਟੋਰ ਬਾਰੇ ਇੱਕ ਦੋ ਗੱਲਾਂ ਕਰਨੀਆਂ ਨੇ, ਕਿਉਂ ਅਸੀਂ ਵੀ ਕਿਸਾਨੀ ਦੇ ਵਿੱਚ ਪੈਦਾ ਹੋਏ ਹਾਂ ਕਿ ਸਾਨੂੰ ਹਰ ਚੀਜ਼ ਦਾ ਪਤਾ ਹੈ, ਕਿਸਾਨ ਨੂੰ ਕੀ ਦੁੱਖ ਨੇ, ਕੀ ਸੁੱਖ ਹੈ, ਕਿੱਥੇ ਜਾ ਕੇ ਉਸਨੂੰ ਕਿਸਾਨ ਨੂੰ ਪ੍ਰੋਬਲਮ ਆਉਂਦੀ ਹੈ। ਕਿਉਂ ਅਸੀਂ ਵੀ ਪਹਿਲਾਂ ਕਈ ਸਾਲ ਪਹਿਲਾਂ ਆਲੂ ਲਗਾਉਂਦੇ ਰਹੇ ਹਾਂ, ਲੋਕਾਂ ਦੇ ਆਲੇ ਦੁਆਲੇ ਕੋਲਡ ਸਟੋਰਾਂ ਦੇ ਵਿੱਚ ਲਿਜਾ ਕੇ ਆਲੂ ਰੱਖਣੇ, ਕਿਉਂ ਇਹ ਥੋੜ੍ਹੇ ਸਮੇਂ ਦੀ ਫਸਲ ਹੈ, ਇਸ ਨੂੰ ਕੋਲਡ ਸਟੋਰ ਦੇ ਵਿੱਚ ਰੱਖਣਾ ਪੈਂਦਾ ਹੈ। ਕਿਉਂ ਟੈਂਪਰੇਚਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਇਹਦੇ ਵਾਸਤੇ। ਕਿਉਂ ਇੱਥੇ ਅਸੀਂ ਨਾਲ ਵੀ ਸਾਡੇ ਕੋਲਡ ਸਟੋਰ ਹੈ, ਇਹਦੇ ਵਿੱਚ ਵੀ ਕਈ ਵਾਰ ਆਲੂ ਲਗਾਉਣੇ ਜਾਂ ਇਹਨਾਂ ਕੋਲ ਕਦੋਂ ਜਦੋਂ ਮਾਲ ਵੱਧ ਜਾਣਾ, ਫਿਰ ਅਸੀਂ ਬਾਹਰ ਹੋਰ ਪਾਸੇ ਆਲੂ ਲਿਜਾ ਕੇ ਲਾਉਣੇ। ਕਿਉਂ ਕਿਸਾਨ ਨੂੰ ਦੂਰ ਜਾਣ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਜਿਹੜਾ ਸਿਸਟਮ ਹੈ, ਉਹ ਮਹਿੰਗਾ ਪੈ ਜਾਂਦਾ ਹੈ। ਔਰ ਫਿਰ ਕਿਸਾਨ ਨੂੰ ਕੁਆਲਿਟੀ ਵੀ ਚਾਹੀਦੀ ਹੈ। ਕਈ ਵਾਰ ਕਈ ਸਟੋਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਆਲੂ ਦੀ ਫਸਲ ਠੀਕ ਨਹੀਂ ਰਹਿੰਦੀ। ਕਿਉਂ ਇਹਦੇ ਵਾਸਤੇ ਪਹਿਲੀ ਗੱਲ ਤਾਂ ਇਹ ਹੈ ਵੀ ਸਟੋਰ ਦੀ ਜਿਹੜੀ ਕੁਆਲਿਟੀ ਹੈ, ਉਹ ਸਹੀ ਹੋਣੀ ਚਾਹੀਦੀ ਹੈ। ਅਸੀਂ ਜਦੋਂ ਸ਼ੁਰੂ ਕਰਿਆ ਕੋਲਡ ਸਟੋਰ, ਮੈਂ ਕਾਫੀ ਬੰਦਿਆਂ ਨਾਲ ਸਲਾਹ ਕਰੀ ਵੀ ਕੋਲਡ ਸਟੋਰ ਕਿਸ ਟਾਈਪ ਦਾ ਬਣਨਾ ਚਾਹੀਦਾ। ਉਹ ਕਹਿੰਦੇ ਦੀਵਾਰ ਦੇ ਵਿੱਚ ਬਣਾਓ, ਕਹਿੰਦੇ ਜੇ ਸਸਤਾ ਬਣਾਉਣਾ ਤਾਂ ਪਫ ਲਾ ਕੇ ਬਣਾਓ। ਕਹਿੰਦੇ ਦੀਵਾਰ ਦੇ ਵਿੱਚ ਉਹਦਾ ਜਿਹੜਾ ਟੈਂਪਰੇਚਰ ਹੈ ਮੇਨਟੇਨ ਹੈ, ਪਹਿਲਾਂ 14 ਇੰਚੀ ਮੋਟੀ ਦੀਵਾਰ ਹੋਣੀ ਹੈ, ਉਸ ਦੇ ਅੰਦਰ ਪਫ ਲੱਗਣੀ ਹੈ। ਅਗਰ ਤੁਸੀਂ ਇਕੱਲੀ ਪਫ ਦੇ ਵਿੱਚ ਬਣਾਤਾ, ਫਿਰ ਉਸ ਦੇ ਨਾਲ ਬਾਹਰ ਟੈਂਪਰੇਚਰ ਹੁੰਦਾ 40-45 ਡਿਗਰੀ, ਉਸ ਦੇ ਨਾਲ ਉਹਦੀ ਲੀਕੇਜ ਪੈਦਾ ਹੋ ਜਾਂਦੀ ਹੈ ਟੈਂਪਰੇਚਰ ਅਪ ਡਾਊਨ ਦੇ ਨਾਲ। ਸੋ ਇਸ ਕਰਕੇ ਅਸੀਂ ਕਈ ਬੰਦਿਆਂ ਦੀ ਸਲਾਹ ਲੈ ਕੇ ਤਾਂ ਇਹ ਕੋਲਡ ਸਟੋਰ ਉਸੇ ਹਿਸਾਬ ਨਾਲ ਬਣਾਇਆ। ਫਿਰ ਉਸ ਤੋਂ ਬਾਅਦ ਸਿਸਟਮ ਇੱਕ ਹੋਰ ਆ ਜਾਂਦਾ ਹੈ, ਕਿਉਂ ਜਦੋਂ ਆਲੂ ਇਹਦੇ ਵਿੱਚ ਅੰਦਰ ਜਮ੍ਹਾਂ ਹੁੰਦੇ ਨੇ, ਉਹਦੇ ਨਾਲ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ। ਕਾਰਬਨ ਡਾਈਆਕਸਾਈਡ ਉਹ ਫਿਰ ਆਲੂ ਨੂੰ ਨੁਕਸਾਨ ਕਰਦੀ ਹੈ। ਉਹਦੇ ਵਾਸਤੇ ਫਿਰ ਆਕਸੀਜਨ ਦੀ ਲੋੜ ਹੈ। ਉਸ ਨੂੰ ਠੀਕ ਕਰਨ ਵਾਸਤੇ CO2 system ਉਹ ਅਸੀਂ ਜਿਹੜੇ ਸਾਡੇ ਚਾਰ ਚੈਂਬਰ ਨੇ, ਚਾਰਾਂ ਦੇ ਵਿੱਚ ਲਗਾਤਾ ਵੀ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਕੁਆਲਿਟੀ ਵਧੀਆ ਰਹੇ। ਔਰ ਨਾਲ ਦੀ ਨਾਲ ਇੱਕ ਹੋਰ ਕਿਸਾਨ ਭਰਾਵਾਂ ਨੂੰ ਦੀ ਫਸਲ ਕੁਆਲਿਟੀ ਦੇ ਵਿੱਚ ਰਹੇ ਔਰ ਉਹਦਾ ਵਜਨ ਵੀ ਕੰਟਰੋਲ ਰਹੇ। ਇੱਕ ਅਸੀਂ ਵੱਡਾ ਜਨਰੇਟਰ, ਇੱਕ ਛੋਟਾ ਜਨਰੇਟਰ। ਜਦੋਂ ਕਈ ਵਾਰ ਆਮ ਲਾਈਟ ਘਟ ਜਾਂਦੀ ਹੈ, ਵੈਸੇ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਕਿਤੇ ਲਾਈਨ ਦਾ ਫਾਲਟ ਜਾਂ ਕੁਛ ਹੋਰ ਆ ਜਾਂਦਾ ਹੈ, ਉਸ ਦੇ ਨਾਲ ਕੀ ਹੁੰਦਾ ਹੈ, ਜਿਹੜਾ ਛੋਟਾ ਜਨਰੇਟਰ ਹੈ ਵੱਡੀਆਂ ਮਸ਼ੀਨਾਂ ਨਹੀਂ ਖਿੱਚਦਾ। ਜੇ ਕੋਈ ਬੰਦਾ ਕਿਰਾਏ ਤੇ ਜਨਰੇਟਰ ਲੈ ਕੇ ਆਉਂਦਾ ਹੈ ਤਾਂ ਉਸ ਦੇ ਨਾਲ ਪਤਾ ਨਹੀਂ ਉਹਨੂੰ ਸਹੀ। ਸੋ ਇਸ ਕਰਕੇ ਅਸੀਂ ਇਹਦੇ ਵਾਸਤੇ 250 ਕਿਲੋਵਾਟ ਦਾ ਜਨਰੇਟਰ, 1 ਲੱਖ 30 ਕਿਲੋਵਾਟ ਦਾ ਜਨਰੇਟਰ, ਦੋਨੇ ਜਨਰੇਟਰ ਰੈਡੀ ਵੀ ਕਿਸਾਨ ਦੀ ਜਿਹੜੀ ਫਸਲ ਹੈ ਪੂਰੀ ਸਹੀ ਕੁਆਲਿਟੀ ਰਹੇ ਔਰ ਕੰਟਰੋਲ ਰਹੇ। ਔਰ ਉਸ ਤੋਂ ਬਾਅਦ ਟੈਂਪਰੇਚਰ ਪੂਰਾ ਕੰਟਰੋਲ ਰੱਖਾਂਗੇ।
ਹਰ ਕਿਸਾਨ ਭਰਾਵਾਂ ਨਾਲ ਮੈਂ ਇੱਕ ਵਾਅਦਾ ਕਰਦਾ ਹਾਂ, ਉਹਨਾਂ ਨੂੰ ਆਲੇ ਦੁਆਲੇ ਇਲਾਕੇ ਦੇ ਏਰੀਏ ਦੇ ਵਿੱਚੋਂ ਉਸ ਤੋਂ ਵਧੀਆ ਕੁਆਲਿਟੀ ਮਿਲੂਗੀ। ਔਰ ਮੈਂ ਹੁਣ ਜ਼ਿਆਦਾ ਲੰਬਾ ਨਾ ਜਾਵਾਂ, ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆਏ ਨੇ, ਸਾਰ ਮਾਜਰਾ ਸਾਹਿਬ, ਮਦਨੀਪੁਰ ਸਾਹਿਬ ਜਾਂ ਹੋਰ ਵੀ ਸਾਰੇ ਵੱਡੀ ਗਿਣਤੀ ਵਿੱਚ ਆਗੂ ਸਾਹਿਬਾਨ ਬੈਠੇ ਨੇ, ਸਾਰੇ ਆਗੂ ਸਾਹਿਬਾਨ ਦਾ ਔਰ ਇਲਾਕੇ ਦੇ ਪੰਜਾਂ ਸਰਪੰਚਾਂ ਦਾ ਔਰ ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਰੇ ਹੀ ਪਰਿਵਾਰ ਵੱਲੋਂ। ਕਿਉਂ ਪਹਿਲਾਂ ਜਿਹੜਾ ਬੋਪਾਰਾਏ ਮੋਟਰ ਸਟਾਰਟਰ ਜਿਹੜੀ ਫੈਕਟਰੀ ਚੱਲ ਰਹੀ ਹੈ, ਉਹ ਵੀ ਤੁਹਾਡੇ ਆਸ਼ੀਰਵਾਦ ਨਾਲ ਚੱਲ ਰਹੀ ਹੈ। ਮੈਨੂੰ ਪੂਰੀ ਆਸ ਹੈ ਵੀ ਇਹ ਜਿਹੜਾ ਕੋਲਡ ਸਟੋਰ ਹੈ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ ਤੁਹਾਡੇ ਆਸ਼ੀਰਵਾਦ ਦੇ ਨਾਲ। ਔਰ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਰੀ ਸੰਗਤ ਦਾ, ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, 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 ਸਤਿਨਾਮ ਜੀ।